ਗਲੀ ਦੇ ਭਈਏ ਖੜੇ ਸੀਗੇ ਵਿੱਚ ਸੜਕ ਤੇ ਬਾਈਕ ਲਗਾ ਕੇ ਤੇ ਬਾਥਰੂਮ ਕਰਦੇ ਸੀਗੇ ਉੱਥੇ ਵਿੱਚ ਹੀ। ਗ- ਮੈਂ ਇਹਨਾਂ ਨੂੰ ਘਰ ਦੇ ਬਾਹਰ ਹੀ ਸਾਡੇ।
ਕਿੱਥੇ ਕਰਦੇ ਸੀ ਬਾਥਰੂਮ? ਘਰ ਕਿੱਥੇ ਆਪਣਾ?
ਚਾਰ ਸੌ ਕੀ।
ਅੱਛਾ ਜੀ।
ਮੈਂ ਇਹਨਾਂ ਨੂੰ ਸੜਕ ਦੇ ਵਿੱਚ ਬਾਈਕ ਲਾਇਆ ਹੋਇਆ ਸੀਗਾ। ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਸੜਕ ਦੇ ਵਿੱਚ ਬਾਈਕ ਨਾ ਲਾਓ, ਚੰਗਾ ਨਹੀਂ ਲੱਗਦਾ, ਇੱਥੇ ਬਾਥਰੂਮ ਨਾ ਕਰਿਆ ਕਰੋ, ਕੁੜੀਆਂ ਲੰਘਦੀਆਂ, ਮੇਰੇ ਬੱਚੇ ਘਰ ਲੜਕੀ ਹੈਗੀ, ਕੋਈ ਵੇਲੇ ਬਾਹਰ ਬੰਦਾ ਕੋਈ ਸ਼ਾਪਿੰਗ ਵਗੈਰਾ ਕੋਈ ਖਾਣ ਪੀਣ ਨਿਕਲਦਾ, ਕੋਈ ਚੰਗਾ ਨਹੀਂ ਲੱਗਦਾ ਦੇਖਦੇ।
ਹੂੰ।
ਇਹ ਕਹਿੰਦਾ ਤੁਹਾਰੇ ਬਾਪ ਕਾ ਸੜਕ ਹੈ ਇਹ। ਨਹੀਂ ਪਤਾ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਘੱਟੋ ਘੱਟ ਛੇ ਮੁੰਡੇ ਸੀਗੇ।
ਕੀ ਮਾਰਿਆ ਤੁਹਾਡੇ?
ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ, ਹੁਣ ਮਾਰਦੇ ਗਏ ਮੇਰੇ ਸਿਰ 'ਚ ਲਗਾ। ਮੈਂ ਨਾਲ ਗੱਲ ਹੀ ਕਰਦਾ ਪਿਆ ਸੀਗਾ, ਸਮਝਾਉਂਦੇ ਪਿਆ ਸੀ, ਮੈਂ ਕਿਹਾ ਇੱਦਾਂ ਦੀ ਹਰਕਤਾਂ ਨਾ ਕਰੋ।
ਸਾਡੀ ਗਲੀ ਬਿਲਕੁਲ ਨੈਰੋ ਹੈ, ਉੱਥੇ ਬਾਈਕ ਵਿਚਕਾਰ ਖੜੀ ਕਰਕੇ ਸਾਈਡ ਤੇ ਬਾਥਰੂਮ ਕਰ ਰਹੇ ਸੀ। ਇਹਨਾਂ ਨੇ ਇਹੀ ਕਿਹਾ ਵੀ ਭਾਜੀ, ਤੁਸੀਂ ਆਪਣੀ ਬਾਈਕ ਸਾਈਡ ਤੇ ਕਰ ਦਿਓ, ਨਾਲੇ ਇੱਦਾਂ ਤੁਸੀਂ ਖੁੱਲ੍ਹੇ 'ਚ ਬਾਥਰੂਮ ਕਰ ਰਹੇ ਹੋ, ਧੀਆਂ ਭੈਣਾਂ ਵਾਲੇ ਸਾਰੇ ਪਾਸੇ ਕੈਮਰੇ ਲੱਗੇ, ਅੱਛਾ ਨਹੀਂ ਲੱਗਦਾ। ਬਸ ਇੰਨੇ ਦੇ ਵਿੱਚ ਇਹ ਉਹਦੇ ਘਰ ਕੰਪਲੇਂਟ ਲੈ ਕੇ ਗਏ ਤੇ ਉਹਨੇ ਨੂੰ ਇਹ ਸਾਰੇ ਮੁੰਡਿਆਂ ਨੇ ਘੇਰ ਕੇ ਉਹਨਾਂ ਦੇ ਸਿਰ ਤੇ ਕੜੇ ਕੁੜੇ ਮਾਰੇ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਇਹਨਾਂ ਤੇ?
ਛੇ ਜਾਣਿਆਂ ਨੇ ਕੀਤਾ।
ਛੇ ਜਾਣੇ। ਕੀ ਮਾਰਿਆ ਇਹਨਾਂ ਦੇ ਉੱਪਰ?
ਹਾਂਜੀ, ਛੇ ਮੁੰਡੇ ਨੇ,
ਕਿਸ ਕਿਸ ਚੀਜ਼ ਨਾਲ ਵਾਰ ਕੀਤਾ?
ਕੜਿਆਂ ਦੇ ਨਾਲ ਔਰ ਦਾਤ ਦੇ ਨਾਲ।
ਤੇ
ਫਗਵਾੜਾ ਸ਼ਹਿਰ ਦੇ ਚਾਚੋਕੀ ਨਜ਼ਦੀਕ ਗੈਸ ਏਜੰਸੀ ਵਿਖੇ ਛੇ ਦੇ ਕਰੀਬ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦੇਣ ਦੀ ਸੂਚਨਾ ਪ੍ਰਾਪਤ ਹੋਈ ਹੈ। ਜ਼ਖਮੀ ਹਾਲਤ ਵਿੱਚ ਵਿਅਕਤੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਦੀ ਪਹਿਚਾਣ ਸੌਰਵ ਸ਼ਰਮਾ ਵਾਸੀ ਚਾਚੋਕੀ ਵਜੋਂ ਹੋਈ ਹੈ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਸੌਰਵ ਸ਼ਰਮਾ ਨੇ ਦੱਸਿਆ ਕਿ ਉਹ ਅੱਜ ਜਦੋਂ ਆਪਣੇ ਘਰ ਜਾ ਰਿਹਾ ਸੀ ਤਾਂ ਗਲੀ ਵਿੱਚ ਕੁਝ ਨੌਜਵਾਨ ਮੋਟਰਸਾਈਕਲ ਖੜਾ ਕਰਕੇ ਬਾਥਰੂਮ ਕਰ ਰਹੇ ਸਨ, ਤਾਂ ਉਸਨੇ ਉਹਨਾਂ ਨੂੰ ਗਲੀ ਵਿੱਚ ਬਾਥਰੂਮ ਕਰਨ ਤੋਂ ਰੋਕਿਆ ਤਾਂ ਉਕਤ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਉਸ ਉੱਪਰ ਹਮਲਾ ਕਰ ਦਿੱਤਾ, ਜਿਸ ਦੌਰਾਨ ਉਸ ਦੇ ਸਿਰ ਵਿੱਚ ਗੰਭੀਰ ਸੱਟਾਂ ਵੱਜੀਆਂ। ਪੀੜਤ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਹੋਰ ਇਸ ਮੌਕੇ ਜਾਣਕਾਰੀ ਦਿੰਦਿਆਂ ਪੀੜਤ ਦੀ ਪਤਨੀ ਜੋਤੀ ਸ਼ਰਮਾ ਅਤੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਨੇ ਕੀ ਕੁਝ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਸੌਰਵ ਸ਼ਰਮਾ ਭਾਜੀ।
ਹਾਂਜੀ।
ਸੌਰਵ ਸ਼ਰਮਾ ਭਾਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਹੋ?
ਭਾਜੀ, ਇੱਥੇ ਸੜਕ 'ਚ ਖੜੇ ਸੀਗੇ, ਮੁੰਡਾ ਖੜਾ ਸੀ, ਗਲੀ ਦੇ ਭਈਏ ਖੜੇ ਸੀਗੇ ਵਿੱਚ ਸੜਕ ਤੇ ਬਾਈਕ ਲਗਾ ਕੇ ਤੇ ਬਾਥਰੂਮ ਕਰਦੇ ਸੀਗੇ ਉੱਥੇ ਵਿੱਚ ਹੀ। ਗ- ਮੈਂ ਇਹਨਾਂ ਨੂੰ ਘਰ ਦੇ ਬਾਹਰ ਹੀ ਸਾਡੇ।
ਕਿੱਥੇ ਕਰਦੇ ਸੀ ਬਾਥਰੂਮ? ਘਰ ਕਿੱਥੇ ਆਪਣਾ?
ਚਾਰ ਸੌ ਕੀ।
ਅੱਛਾ ਜੀ।
ਮੈਂ ਇਹਨਾਂ ਨੂੰ ਸੜਕ ਦੇ ਵਿੱਚ ਬਾਈਕ ਲਾਇਆ ਹੋਇਆ ਸੀਗਾ। ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਸੜਕ ਦੇ ਵਿੱਚ ਬਾਈਕ ਨਾ ਲਾਓ, ਚੰਗਾ ਨਹੀਂ ਲੱਗਦਾ, ਇੱਥੇ ਬਾਥਰੂਮ ਨਾ ਕਰਿਆ ਕਰੋ, ਕੁੜੀਆਂ ਲੰਘਦੀਆਂ, ਮੇਰੇ ਬੱਚੇ ਘਰ ਲੜਕੀ ਹੈਗੀ, ਕੋਈ ਵੇਲੇ ਬਾਹਰ ਬੰਦਾ ਕੋਈ ਸ਼ਾਪਿੰਗ ਵਗੈਰਾ ਕੋਈ ਖਾਣ ਪੀਣ ਨਿਕਲਦਾ, ਕੋਈ ਚੰਗਾ ਨਹੀਂ ਲੱਗਦਾ ਦੇਖਦੇ।
ਹੂੰ।
ਇਹ ਕਹਿੰਦਾ ਤੁਹਾਰੇ ਬਾਪ ਕਾ ਸੜਕ ਹੈ ਇਹ।
ਹੂੰ।
ਮੈਂ ਇਹਨਾਂ ਨੂੰ ਤਾਂ ਵੀ ਕਿਹਾ, ਮੈਂ ਕਿਹਾ ਦੇਖੋ, ਮੈਂ ਤੁਹਾਨੂੰ ਸਮਝਾਉਂਦਾ ਪਿਆ, ਨਾ ਕਰੋ ਇੱਦਾਂ ਦੀ ਹਰਕਤ, ਚੰਗਾ ਨਹੀਂ ਲੱਗਦਾ। ਰ- ਗਲੀ 'ਚ ਮੁਹੱਲੇ ਵਿੱਚ ਬੱਚੇ ਰਹਿੰਦੇ ਹੈਗੇ, ਸੌ ਧੀਆਂ ਰਹਿੰਦੀਆਂ ਹੈਗੀਆਂ, ਦੇਖਦੇ ਕੋਈ ਚੰਗਾ ਲੱਗਦਾ ਤੁਹਾਨੂੰ?
ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਉਹਨਾਂ ਦਾ ਨਾਮ ਵਗੈਰਾ ਹੈ ਕੋਈ?
ਨਹੀਂ, ਨਾਮ ਨਹੀਂ, ਮੁਹੱਲੇ ਦੇ ਹੀ ਆ, ਮੇਰੀ ਗਲੀ ਮੇਰੇ ਗਲੀ 'ਚ ਹੀ ਰਹਿੰਦੇ ਉਹ ਸਾਰੇ।
ਨਹੀਂ, ਨਾਂ ਤਾਂ ਪਤਾ ਹੀ ਹੋਊਗਾ।
ਨਾਮ ਨਹੀਂ ਪਤਾ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਘੱਟੋ ਘੱਟ ਛੇ ਮੁੰਡੇ ਸੀਗੇ।
ਕੀ ਮਾਰਿਆ ਤੁਹਾਡੇ?
ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ, ਹੁਣ ਮਾਰਦੇ ਗਏ ਮੇਰੇ ਸਿਰ 'ਚ ਲਗਾ ਪਿਆ ਨਾਲ ਗੱਲ ਹੀ ਕਰਦਾ ਪਿਆ ਸੀਗਾ, ਸਮਝਾਉਂਦੇ ਪਿਆ ਸੀ, ਮੈਂ ਕਿਹਾ ਇੱਦਾਂ ਦੀ ਹਰਕਤਾਂ ਨਾ ਕਰੋ। ਇਹਦੀ ਪਹਿਲੇ ਵੀ ਕੰਪਲੇਂਟ ਇੱਕ ਵਾਰੀ ਆ ਚੁੱਕੀ ਹੈ। ਇਹਨੇ ਪਹਿਲੇ ਵੀ ਇੱਕ ਛੋਟੀ ਲੜਕੀ ਨੂੰ ਨਾ ਇੱਕ ਛੋਟੀ ਲੜਕੀ ਨੂੰ ਹਰਾਸਮੈਂਟ ਕੀਤਾ ਸੀਗਾ, ਉਹਦੇ ਕਰਕੇ ਇਹਨੂੰ ਨਾ ਇੱਥੋਂ ਮੁਹੱਲੇ 'ਚੋਂ ਕੱਢਤਾ ਸੀਗਾ। ਇਹਨੂੰ ਦੁਬਾਰਾ ਫੇਰ ਪਤਾ ਨਹੀਂ ਕਾਹਤੇ ਮੁਹੱਲੇ ਦੇ ਵਿੱਚ ਇਸ ਬੰਦੇ ਬੰਦੇ ਨੂੰ ਲੈ ਕੇ ਆਏ।
ਕੋਈ ਨਾਮ ਤਾਂ ਹੋਊਗਾ ਕਿ ਉੱਥੇ ਦੇ?
ਨਾਮ ਨਹੀਂ ਮੈਨੂੰ ਪਤਾ ਹੈਗਾ ਭਾਜੀ, ਤੁਹਾਨੂੰ ਸਹੀ ਗੱਲ ਸਾਹਿਬ ਭਈਏ ਪਤਾ ਨਹੀਂ ਕਿੱਥੋਂ ਆ ਰਹੇ, ਮੈਨੂੰ ਨਹੀਂ ਪਤਾ, ਛੱਡ ਗਏ ਸੀਗੇ ਇਹ ਛੇ ਕੁ ਪੰਜ ਛੇ ਮਹੀਨੇ ਬਾਅਦ ਦੁਬਾਰਾ ਫੇਰ ਇਹਨਾਂ ਨੂੰ ਰੱਖਿਆ।
ਤੁਸੀਂ ਤੁਸੀਂ ਚਾਰ ਚੌਂਕੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕੀਤੀ ਹੈਗੀ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਮੌਕੇ ਤੇ ਨਹੀਂ ਕੋਈ ਪੁਲਿਸ ਆਈ ਭਾਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ ਜਿਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਇੱਦਾਂ ਨਹੀਂ ਮੈਨੂੰ ਪਤਾ ਭਾਜੀ।
ਜੋਤੀ ਸ਼ਰਮਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਚਾਚੋਕੀ ਦੀ।
ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ?
ਮਾਮਲਾ ਸਰ, ਮੈਂ ਤਾਂ ਜਲੰਧਰੋਂ ਆਈ ਹਾਂ, ਮੈਂ ਜੌਬ ਕਰਦੀ ਹਾਂ ਜਲੰਧਰ, ਤੇ ਮੈਨੂੰ ਇੱਦਾਂ ਫੋਨ ਆਇਆ ਸੀ ਮੇਰੇ ਨੇਬਰਸ ਦਾ ਵੀ ਇੱਦਾਂ ਇੱਦਾਂ ਘਰ ਗਲੀ ਦੇ ਵਿੱਚ ਮੇਰੇ ਹਸਬੈਂਡ ਨੂੰ ਮਾਰਿਆ ਗਿਆ। ਉਹ ਮਾਮ ਸੌਰਵ ਸ਼ਰਮਾ।
ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ? ਅੱਛਾ ਜੀ।
ਹਾਂਜੀ, ਮੈਂ ਹੁਣ ਆ ਕੇ ਪਤਾ ਕੀਤਾ ਆਲੇ ਦੁਆਲਿਓਂ ਤੇ ਉਹ ਕਹਿੰਦੇ ਵੀ ਇਹਨਾਂ ਨੇ ਸਾਡੀ ਗਲੀ ਬਿਲਕੁਲ ਨੈਰੋ ਹੈ, ਉੱਥੇ ਬਾਈਕ ਵਿਚਕਾਰ ਖੜੀ ਕਰਕੇ ਸਾਈਡ ਤੇ ਬਾਥਰੂਮ ਕਰ ਰਹੇ ਸੀ। ਇਹਨਾਂ ਨੇ ਇਹੀ ਕਿਹਾ ਵੀ ਭਾਜੀ ਤੁਸੀਂ ਆਪਣੀ ਬਾਈਕ ਸਾਈਡ ਤੇ ਕਰ ਦਿਓ, ਨਾਲੇ ਇੱਦਾਂ ਤੁਸੀਂ ਖੁੱਲ੍ਹੇ 'ਚ ਬਾਥਰੂਮ ਕਰ ਰਹੇ ਹੋ, ਧੀਆਂ ਭੈਣਾਂ ਵਾਲੇ ਸਾਰੇ ਪਾਸੇ ਕੈਮਰੇ ਲੱਗੇ, ਅੱਛਾ ਨਹੀਂ ਲੱਗਦਾ। ਬਸ ਇੰਨੇ ਦੇ ਵਿੱਚ ਇਹ ਉਹਦੇ ਘਰ ਕੰਪਲੇਂਟ ਲੈ ਕੇ ਗਏ ਤੇ ਉਹਨੇ ਨੂੰ ਇਹ ਸਾਰੇ ਮੁੰਡਿਆਂ ਨੇ ਘੇਰ ਕੇ ਉਹਨਾਂ ਦੇ ਸਿਰ ਤੇ ਕੜੇ ਕੁੜੇ ਮਾਰ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਇਹਨਾਂ 'ਤੇ?
ਛੇ ਜਾਣਿਆਂ ਨੇ ਕੀਤਾ।
ਛੇ ਜਾਣੇ। ਕੀ ਮਾਰਿਆ ਇਹਨਾਂ ਦੇ ਉੱਪਰ, ਕਿਸ ਕਿਸ ਚੀਜ਼ ਨਾਲ ਵਾਰ ਕੀਤਾ?
ਹਾਂਜੀ, ਛੇ ਮੁੰਡੇ ਕੜਿਆਂ ਦੇ ਨਾਲ ਔਰ ਦਾਤ ਦੇ ਨਾਲ।
ਅਤੇ ਪੁਲਿਸ ਕੰਪ ਇਸ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਖਾਸੇ ਅ, ਤਾਂ ਹਾਂਜੀ ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਜੀ।
ਕਿੰਨੀ ਦੇਰ ਹੋ ਗਈ ਪੁਲਿਸ ਨੂੰ ਕੰਪਲੇਂਟ ਕੀਤੀ ਨੂੰ?
ਮੈਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਅਤੇ ਕੰਡੀਸ਼ਨ ਕਿੱਦਾਂ ਤੁਹਾਡੇ ਅੱਗੇ?
ਕੰਡੀਸ਼ਨ ਦੇਖੋ ਜੀ, ਹਜੇ ਤਾਂ ਪੱਟੀਆਂ ਪੁੱਟੀਆਂ ਕੀਤੀਆਂ, ਪਰ ਤੁਹਾਨੂੰ ਪਤਾ ਸਿਰ ਦੀ ਸੱਟ ਹੈ ਔਰ ਚੰਗੇ ਖਾਸੇ ਨੌ ਨੂੰ ਵੱਜੇ ਹੋਏ ਨੇ ਪਿੱਠ ਤੇ ਵੀ, ਇਹ ਵੀ ਉਹਨਾਂ ਦੀ ਸਾਂਸ ਬਹੁਤ ਜ਼ਿਆਦਾ ਫੁੱਲ ਰਹੀ ਹੈ। ਸੀਰੀਅਸ ਮੈਟਰ ਲੱਗ ਰਿਹਾ।
ਮੈਡਮ ਮੈਡਮ ਇੱਕ ਲੜਾਈ ਝਗੜਾ ਆਇਆ ਵਾ, ਕੀ ਮੈਟਰ ਹੈ ਇਹ?
ਹਾਂਜੀ, ਸਾਡੇ ਤੋਂ ਇੱਕ ਪੇਸ਼ੈਂਟ ਆਏ ਨੇ ਚਾਚੋਕੀ, ਸੌਰਵ ਸ਼ਰਮਾ, with alleged history assault ਹੋਇਆ ਹੈ ਐਟ ਉਹਨਾਂ ਦੇ ਘਰੇ, ਤੇ ਪੇਸ਼ੈਂਟ ਸਾਡੇ ਕੋਲ ਆਏ, ਸਟੇਬਲ ਨੇ ਪੇਸ਼ੈਂਟ, ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਫਿਲਹਾਲ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ।
ਕਿੰਨੇ ਕੁ ਵਜੇ ਆਇਆ ਜੀ ਫਿਰ?
ਛੇ ਵੀਹ ਪੀ ਐਮ।